ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਗਿਆ, ਕੀ ਇਹਦੇ ਵਿੱਚ ਇਵੈਂਟ ਦੇ ਵਿੱਚ ਕੀ ਕੀ ਹੋਇਆ?
ਭਾਜੀ, ਅੱਜ ਅੰਮ੍ਰਿਤ ਬਲੱਡ ਸੈਂਟਰ ਦਾ ਪਹਿਲਾ ਜਿਹੜਾ ਹੈਗਾ ਵਰਲਡ ਡੋਨਰ ਡੇ ਮਨਾਇਆ ਜਾ ਰਿਹਾ। ਅੰਮ੍ਰਿਤ ਬਲੱਡ ਸੈਂਟਰ ਦਾ ਪਹਿਲਾ ਹੈਗਾ ਸੀ ਵਰਲਡ ਡੋਨਰ ਡੇ, ਕਿਉਂਕਿ ਹਲੇ ਸਾਲ ਨਹੀਂ ਹੋਇਆ ਸਾਨੂੰ ਬਲੱਡ ਸੈਂਟਰ ਸ਼ੁਰੂ ਕੀਤੇ ਆ, ਤੇ ਇਸ ਦੇ ਵਿੱਚ ਮੇਰੇ ਸਾਰੇ ਸੰਸਥਾ ਵਾਲੇ ਭਰਾ ਅ, ਸਾਰਿਆਂ ਨੇ ਸਾਥ ਦਿੱਤਾ। ਚੀਫ ਗੈਸਟ ਜਿਹੜੇ ਹੈਗੇ ਸੀ ਆਪਣੇ ਵੱਡੇ ਵੀਰ ਅਸ਼ਵਨੀ ਪੱਪੂ ਜੀ ਆਏ ਸੀ, ਅਸ਼ਵਨੀ ਕੁਮਾਰ ਪੱਪੂ ਜੀ, ਜਿਨ੍ਹਾਂ ਦਾ ਸਹਿਯੋਗ ਹਰ ਵੇਲੇ ਸਾਡੇ ਨਾਲ ਰਹਿੰਦਾ ਤੇ ਯੂਥ ਉਹਨਾਂ ਦੀ ਅੱਧੀ ਆਵਾਜ਼ ਤੇ ਤੁਰਦਾ। ਦੂਸਰੀ ਗੱਲ ਕਿ ਜਿਵੇਂ ਆਪਣੀਆਂ ਸੰਸਥਾਵਾਂ ਕੇਸ਼ਵ ਕੋਹਲੀ ਜੀ, ਡਾਕਟਰ ਰੋਹਨ ਮਹਿਰਾ ਜੀ, ਹਿਊਮਨ ਰਾਈਟਸ ਮੋਂਟੂ ਜੀ, ਅਮਨਦੀਪ ਚਾਵਲਾ ਜੀ, ਅ, ਡਾਬਰ ਭਾਜੀ, ਇਹ ਸਾਰੇ ਆਏ ਸੀ, ਵਿਕਰਾਂਤ ਅਰੋੜਾ ਜੀ, ਤੇ ਇਹਨਾਂ ਦਾ ਸਹਿਯੋਗ।
ਡਾਕਟਰ ਸਾਹਿਬ, ਬਲੱਡ ਡੋਨੇਸ਼ਨ ਜਿਹੜਾ ਹੈ ਉਹ ਜਦੋਂ ਕਰਨਾ ਹੁੰਦਾ, ਕਿਹੜੀਆਂ ਕਿਹੜੀਆਂ ਜਿਹੜੀਆਂ ਨੇ ਖਾਸ ਗੱਲਾਂ ਦਾ ਧਿਆਨ ਜ਼ਰੂਰੀ ਰੱਖਣਾ ਚਾਹੀਦਾ ਜਿਹੜਾ ਡੋਨਰ ਹੁੰਦਾ?
ਆਪਾਂ ਜੀ ਪਹਿਲੇ ਉਹਨਾਂ ਨੂੰ ਦੱਸੀਦਾ ਵਾ ਕਿ ਇੱਕ ਤੇ ਪਹਿਲੇ ਕੋਈ ਵੈਕਸੀਨ ਨਾ ਹੋਈ ਹੋਏ ਛੇ ਮਹੀਨੇ ਦੇ ਅੰਦਰ ਅੰਦਰ, ਦੂਸਰਾ ਕੋਈ ਜਿਵੇਂ ਟੈਟੂ ਨਾ ਬਣਵਾਇਆ ਹੋਏ, ਕੋਈ ਟੀਬੀ ਦੀ ਹਿਸਟਰੀ ਨਾ ਹੋਏ, ਸ਼ੂਗਰ ਜੇ ਹੈਗੀ ਆ ਤੇ ਇਨਸੂਲਿਨ ਨਾ ਲੈਂਦਾ ਹੋਏ। ਆਹ ਸਾਰੀ ਚੀਜ਼ਾਂ ਤੋਂ ਅਵੇਅਰ ਕਰਕੇ, ਪੁੱਛ ਕੇ ਸਾਰਾ ਫੇਰ ਉਹਨਾਂ ਦਾ ਬਲੱਡ ਲਈਦਾ।
ਹੁਣ ਤੱਕ ਕਿੰਨੇ ਕੇ ਡੋਨੇਟ ਕਰ ਚੁੱਕੇ ਜੀ?
ਕਈ ਹੁਣ ਤੱਕ ਚੱਲੀ ਜਾ ਰਿਹਾ, ਯਾਨੀ ਕਿ ਪੱਚੀ ਤੋਂ ਉੱਪਰ ਹਾਲੇ ਸ਼ੁਰੂ ਹੋਇਆ ਹੈ, ਪਰ ਸੌ ਤੱਕ ਆਪਣਾ ਪਹੁੰਚ ਜਾਣਾ, ਕਿਉਂਕਿ ਜਿੰਨਾ ਫੋਨ ਆ ਰਹੇ, ਤੁਹਾਡੇ ਵਰਗੇ ਭਰਾਵਾਂ ਦਾ ਜਿੰਨਾ ਸਾਥ ਮਿਲ ਰਿਹਾ, ਆਪਣੇ ਜਿੰਨੇ ਵੀਰ ਆਏ ਹੋਏ ਆ, ਯਾਨੀ ਕਿ ਸਾਨੂੰ ਸੌ ਤੋਂ ਪਲੱਸ ਦੀ ਉਮੀਦ ਹੈਗੀ ਹੈ।
ਡਾਕਟਰ ਸਾਹਿਬ, ਨੌਜਵਾਨ ਅਕਸਰ ਹੀ ਬਲੱਡ ਦੇਣ ਲੱਗੇ ਕੋਈ ਘਬਰਾਉਂਦੇ ਨੇ ਵੀ ਸਾਨੂੰ ਵੀਕਨੈਸ ਆਏਗੀ, ਏਦਾਂ ਦੀ ਕੋਈ ਗੱਲਬਾਤ ਹੁੰਦੀ?
ਭਾਈ ਵੇਖੋ, ਕਈਆਂ ਦੇ ਮਨ 'ਚ ਡਰ ਹੁੰਦਾ, ਪਰ ਸ- ਜਿਹੜਾ ਹੈਗਾ ਇਹ ਬਲੱਡ ਦੇਣਾ ਕਈ ਬਿਮਾਰੀਆਂ ਦਾ ਖਾਤਮਾ ਕਰਨਾ ਹੈਗਾ। ਜੇ ਇੱਕ ਸਰੀਰ 'ਚ ਨਵੇਂ ਸੈੱਲ ਬਣਨੇ, ਤੁਹਾਡੀ ਨਿੱਕੀ ਮੋਟੀ ਖਾਂਸੀ ਬੁਖਾਰ ਨੂੰ ਲੜਨ ਦੀ ਵੈਸੇ ਹੀ ਉਹ ਜਿਹੜੀ ਹੈਗੀ ਆ, ਉਹਨੂੰ ਪਾਵਰ ਮਿਲ ਜਾਂਦੀ ਹੈ।
ਤੇ ਬਲੱਡ ਕਿੰਨੇ ਚਿਰ ਤੱਕ ਪੂਰਾ ਹੋ ਜਾਂਦਾ ਜੀ ਜਿਹੜਾ ਦੇ ਦੇ?
ਵੈਸੇ ਜੀ ਦੇ ਕੇ ਚੌਵੀ ਆਵਰਸ 'ਚ ਅ, ਹੋ ਜਾਂਦਾ, ਪਰ ਜਦੋਂ ਡੋਨੇਟ ਕਰਨਾ ਹੈ ਦੂਸਰੀ ਵਾਰੀ, ਉਹ ਆਫਟਰ ਤਿੰਨ ਮੰਥ ਹੀ ਹੁੰਦਾ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨ ਪੀੜ੍ਹੀ ਦਾ ਜੀ ਤੁਹਾਨੂੰ ਪਤਾ ਸਾਰੇ ਪੰਜਾਬ 'ਚ ਇੱਕ ਹੀ ਗੱਲ ਹੈ ਕਿ ਨਸ਼ਾ ਛੱਡ ਦੇਣ, ਨਸ਼ਾ ਛੱਡਣ, ਫਿਜ਼ੀਕਲ ਐਕਟੀਵਿਟੀ ਕਰਨ ਤੇ ਜਿਹੜਾ ਹੈਗਾ ਵਾ ਕਿਸੇ ਗਰੀਬ ਜ਼ਰੂਰਤਮੰਦ ਦੀ ਸਹਾਇਤਾ ਕਰਨ।
ਕਿੰਨੇ ਵਜੇ ਤੱਕ ਕੈਂਪ ਲੱਗਾ ਰਹੇਗਾ?
ਭਾਜੀ, ਆਪਾਂ ਤੇ ਟਾਈਮ ਰੱਖਿਆ ਨੌਂ ਤੋਂ ਪੰਜ, ਪਰ ਦੇਖੋ ਜੇ ਚੱਲਦਾ ਰਿਹਾ ਤੇ ਅਸੀਂ ਰਾਤ ਤੱਕ ਬੈਠੇ, ਜੇ ਭਰਾ ਸਾਡੇ ਇੰਨੇ ਸਾਥ ਦੇਣ ਤੇ ਆਪਾਂ ਨੂੰ ਕੀ ਅਹ,
ਕੈਂਪ ਤੋਂ ਇਲਾਵਾ ਵੀ ਡੋਨਰ ਜਿਹੜਾ ਇੱਥੇ ਆਣ ਕੇ ਅਹ, ਡੋਨ-
ਹਾਂਜੀ ਹਾਂਜੀ ਜੀ, ਬ- ਬਿਲਕੁਲ, ਕੈਂਪ ਤੋਂ ਇਲਾਵਾ ਵੀ ਆਉਂਦੇ ਆ ਵੀਰ ਭਰਾ ਆਪਣੇ ਜਿਹੜੇ ਡੋਨੇਟ ਕਰਨ ਆ ਜਾਂਦੇ ਜਦੋਂ ਕਿਸੇ ਲੋੜ ਹੈ। ਆਪਾਂ ਇੱਕ ਅੰਮ੍ਰਿਤ ਬਲੱਡ ਸੈਂਟਰ ਆਪਾਂ ਬਿਨਾਂ ਡੋਨਰ ਤੋਂ ਹੀ ਬਲੱਡ ਇਸ਼ੂ ਕਰ ਦਿੰਦੇ ਆ। ਜੇ ਤਾਂ ਕੋਈ ਲੈ ਆਵੇ ਤੇ ਵੈਲ ਐਂਡ ਗੁੱਡ, ਜੇ ਨਾ ਲਿਆਵੇ ਤੇ ਫਿਰ ਆਪਾਂ ਉਸ ਤਰ੍ਹਾਂ ਇਸ਼ੂ ਕਰ ਦਿੰਦੇ ਹਾਂ।
ਠੀਕ ਹੈ।
ਮੇਰਾ ਨਾਮ ਮੋਂਟੂ ਚਾਵਲਾ ਜੀ। ਇਹ ਅਸੀਂ ਡਿਫੈਂਸ ਆਫ ਪੀਪਲ ਰਾਈਟਸ ਦੇ ਨਾਮ ਦੀ ਇੱਕ ਸੁਸਾਇਟੀ ਚਲਾਉਂਦੇ ਆ ਤੇ ਡਾਕਟਰ ਸਾਹਿਬ ਵੀ ਸਾਡੇ ਨਾਲ ਕਾਫੀ ਸਹਿਯੋਗ ਕਰਦੇ ਨੇ। ਸਾਡੀ ਸੁਸਾਇਟੀ ਵੱਲੋਂ ਵੀ ਬਲੱਡ ਦੇ ਜਿਹੜੇ ਕੈਂਪਸ ਸਮੇਂ-ਸਮੇਂ ਸਿਰ ਆਰਗੇਨਾਈਜ਼ ਕੀਤੇ ਜਾਂਦੇ ਨੇ ਤੇ ਡਾਕਟਰ ਸਾਹਿਬ ਦਾ ਬਹੁਤ ਸਹਿਯੋਗ ਹੈ। ਅਸੀਂ ਸਾਡੇ ਕੋਲ ਜਿਹੜੇ ਵੀ ਕੋਈ ਬਲੱਡ ਦੇ ਕੋਈ ਰਿਲੇਟਡ ਕੋਈ ਆਂਦਾ ਕੇਸ, ਅਸੀਂ ਡਾਕਟਰ ਸਾਹਿਬ ਕੋਲ ਭੇਜਦੇ ਹਾਂ ਔਰ ਸਾਨੂੰ ਵਿਦਆਊਟ ਡੋਨਰ ਡਾਕਟਰ ਸਾਹਿਬ ਜਿਹੜਾ ਅੱਧੀ ਰਾਤੀ ਵੀ ਬਲੱਡ ਜਿਹੜਾ ਉਹ ਪ੍ਰੋਵਾਈਡ ਕਰਵਾਉਂਦੇ ਨੇ। ਤੇ ਅੱਜ ਜਿਹੜਾ ਅੰਮ੍ਰਿਤ ਬਲੱਡ ਸੈਂਟਰ ਵੱਲੋਂ ਇੱਥੇ ਬਲੱਡ ਡੋਨਰ ਡੇ ਦੇ
ਰਿੰਕੂ ਸ਼ਰਮਾ ਮੈਂ। ਅੱਜ ਜਿੱਦਾਂ ਪੂਰਾ ਵਿਸ਼ਵ ਜਿੱਥੇ ਵਰਲਡ ਬਲੱਡ ਬੈਂਕ ਡੇ ਮਨਾ ਰਿਹਾ ਵੈ, ਉੱਥੇ ਹੀ ਸਾਡੇ ਅੱਜ ਅੰਮ੍ਰਿਤਸਰ ਗੁਰੂ ਦੀ ਨਗਰੀ 'ਚ ਜਿਹੜੇ ਕਿ ਹਮੇਸ਼ਾ ਹੀ ਜਿੱਥੇ ਸਮਾਜ ਦੇ ਕੰਮ ਕਰਦੇ ਨੇ, ਉੱਥੇ ਹੀ ਜਿਹਨੂੰ ਕਿਹਾ ਜਾਂਦਾ ਖੂਨਦਾਨ ਮਹਾਦਾਨ, ਡਾਕਟਰ ਚੇਤਨ ਜੀ, ਉਹਨਾਂ ਦੇ ਨਾਲ ਉਹਨਾਂ ਦੇ ਡਾਕਟਰ ਸਰਬਜੀਤ ਸਿੰਘ ਅਰੋੜਾ ਜੀ ਤੇ ਉਹਨਾਂ ਦੀ ਸਾਰੀ ਟੀਮ ਅੱਜ ਅੰਮ੍ਰਿਤ ਸੈਂਟਰ ਬੈਂਕ ਵੱਲੋਂ ਇਹ ਕੈਂਪ ਲਗਾਇਆ ਗਿਆ ਵੈ, ਜਿਹਦੇ ਵਿੱਚ ਮੁੱਖ ਜਿਹੜੇ ਚੀਫ ਗੈਸਟ ਸੀ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਜੀ ਨੇ ਰਿਬਨ ਕੱਟ ਕੇ ਇਸ ਬਲੱਡ ਕੈਂਪ ਦੀ ਸ਼ੁਰੂਆਤ ਕੀਤੀ ਹੈ। ਜਿਹੜਾ ਸਮਾਜ 'ਚ ਜਿਹੜਾ ਵੀ ਅੱਜ ਤੁਹਾਨੂੰ ਪਤਾ ਵਾ ਕਿ ਜਿੱਦਾਂ ਖਾਸ ਤੌਰ ਤੇ ਯੂਥ ਅੱਜ ਨਸ਼ਿਆਂ ਵੱਲ ਜਾ ਰਿਹਾ ਵੈ, ਮੈਂ ਸਮਝਦਾ ਵਾਂ ਕਿ ਡਾਕਟਰ ਚੇਤਨ ਜੀ, ਉਹਨਾਂ ਦੀ ਟੀਮ ਸਾਰੀ ਵਧਾਈ ਦੇ ਪਾਤਰ ਏ, ਜਿਹੜੇ ਕਿ ਇੱਕ ਗੁਰੂ ਦੀ ਨਗਰੀ ਤੋਂ ਮੈਸੇਜ ਦੇ ਰਹੇ ਨੇ ਕਿ ਸਾਨੂੰ ਚੰਗੇ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਸਾਨੂੰ ਸਮਾਜ ਦੇ ਹਰ ਵਰਗ ਨੂੰ ਚੰਗੇ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ। ਜਿੱਦਾਂ ਪ੍ਰਧਾਨ ਜੀ ਦੱਸ ਕੇ ਗਏ ਨੇ ਕਿ ਖਾਸ ਤੌਰ ਤੇ ਅੰਮ੍ਰਿਤਸਰ ਗੁਰੂ ਨਗਰੀ ਤੋਂ ਦਹੀਂ ਖਾਣਾ ਚਾਹੀਦਾ ਸਾਨੂੰ, ਸਾਨੂੰ ਚੰਗੀਆਂ ਚੀਜ਼ਾਂ, ਹਰੀਆਂ ਚੀਜ਼ਾਂ, ਸਬਜ਼ੀਆਂ ਖਾਣੀਆਂ ਚਾਹੀਦੀਆਂ, ਨਾ ਕਿ ਨਸ਼ੇ ਵੱਲ ਜਾਣਾ ਚਾਹੀਦਾ ਹੈ। ਅੱਜ ਦੇ ਦਿਨ ਤੇ ਮੈਂ ਡਾਕਟਰ ਸਾਹਿਬ ਨੂੰ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦੇਣਾ ਵਾਂ ਤੇ ਉਮੀਦ ਵੀ ਕਰਦਾ ਵਾਂ ਕਿ ਅੱਗੋਂ ਵੀ ਇੱਦਾਂ ਹੀ ਇਹ ਸਮਾਜ ਦੇ ਕੰਮ ਕਰਦੇ ਰਹਿਣਗੇ। ਧੰਨਵਾਦ।
ਹਾਂਜੀ, ਮੈਂ ਕੇਸ਼ਵ ਕੋਹਲੀ। ਅੱਜ ਵਰਲਡ ਬਲੱਡ ਡੋਨਰ ਡੇ ਦੇ ਓਕੇਜ਼ਨ ਦੇ ਉੱਤੇ ਡਾਕਟਰ ਚੇਤਨ ਸ਼ਰਮਾ ਜੀ ਵੱਲੋਂ ਉਹਨਾਂ ਦੀ ਜਿਹੜੀ ਸੰਸਥਾ ਵਾ ਅੰਮ੍ਰਿਤ ਬਲੱਡ ਸੈਂਟਰ, ਉਹਦੇ ਵਿਖੇ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਅੰਮ੍ਰਿਤਸਰ ਦੀਆਂ, ਉਹਨਾਂ ਦੇ ਸਾਰੇ ਜਿਹੜੇ ਵਲੰਟੀਅਰ ਨੇ ਇੱਥੇ ਪਹੁੰਚੇ ਨੇ। ਸੌ ਸੌ ਦੇ ਕਰੀਬ ਜਿਹੜਾ ਅੱਜ ਬਲੱਡ ਵੀ ਅ, ਜਿਹੜਾ ਯੂਨਿਟ ਕਲੈਕਟ ਕੀਤਾ ਗਿਆ ਔਰ ਬੜਾ ਅੱਛਾ ਉਪਰਾਲਾ ਹੈ। Doctor Chetan already Independent Student Federation Health Wing Punjab ਦੀ ਜ਼ਿੰਮੇਵਾਰੀ ਤੇ ਕੰਮ ਕਰ ਰਹੇ ਨੇ ਔਰ ਪੂਰੇ ਪੰਜਾਬ ਤੋਂ ਉਹਨਾਂ ਦੇ ਨਾਲ ਸਟੂਡੈਂਟਸ ਵੀ ਜੁੜੇ ਹੋਏ ਨੇ। ਸਾਡੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਉਹ ਵੀ ਸਾਡੀ ਜਿਹੜੀ ਸੰਸਥਾ ਉਹਨੂੰ ਹਮੇਸ਼ਾ ਸਹਿਯੋਗ ਕਰਦੇ ਰਹਿੰਦੇ ਨੇ ਔਰ ਪਹਿਲ ਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਵਾ ਹਮੇਸ਼ਾ ਨੀਡੀ ਪਰਸਨ ਦੀ ਜਿਹੜੀ ਹੈਲਪ ਕੀਤੀ ਜਾਂਦੀ ਹੈ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਡਾਕਟਰ ਚੇਤਨ ਸ਼ਰਮਾ ਜੀ ਨੂੰ ਕਿ ਸਾਰੀਆਂ ਸੰਸਥਾਵਾਂ ਜਿਹੜਾ ਉਹਨਾਂ ਦੇ ਨਾਲ ਹਮੇਸ਼ਾ ਕੋਆਪਰੇਟ ਕਰਨਗੀਆਂ ਔਰ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਵੀ ਕਿਸੇ ਲੋੜਵੰਦ ਵੀਰ ਨੂੰ ਲੋੜ ਪੈਂਦੀ ਆ, ਅਸੀਂ ਸਾਰੇ ਉਹਨਾਂ ਦੇ ਨਾਲ ਖੜੇ ਹਾਂ।